Hello ਹਨੀ ਭਾਜੀ, wish you a very very happy birthday, and ਅੱਜ ਮੈਂ ਇੰਨੀ ਲੇਟ ਵੀ ਨਹੀਂ ਹੈਗੀ। Today I'm gonna sing a song specially for you. ਤੂੰ ਹਮੇਸ਼ਾ ਕਹਿੰਦਾ ਰਹਿਣਾ song ਪਾ ਦੇ, ਪੇਜ ਤੇ ਪਾ ਦੇ, ਹਨਾ? ਤੇ ਅੱਜ ਮੈਂ ਆਪ ਹੀ ਪਾ ਦੇਣਾ। And here it comes. ਤੰਦਾਂ ਸਾਰੀਆਂ ਮੈਂ ਆਪ ਹੱਥੀਂ ਗੁੰਦੀਆਂ, ਤੰਦਾਂ ਸਾਰੀਆਂ ਮੈਂ ਆਪ ਹੱਥੀਂ ਗੁੰਦੀਆਂ, ਤੂੰ ਮੱਥੇ ਨਾਲ ਲਾ ਲਈਂ ਵੀਰਿਆ। ਪਾ ਕੇ ਰੱਖੜੀ ਚਿੱਠੀ ਚ ਭੈਣ ਭੇਜਦੀ, ਤੂੰ ਗੁੱਟ ਤੇ ਸਜਾ ਲਈਂ ਵੀਰਿਆ ਹੈ, ਤੂੰ ਗੁੱਟ ਤੇ ਸਜਾ ਲਈਂ ਵੀਰਿਆ। ਭਾਵੇਂ ਦੂਰ ਤੇਥੋਂ ਬੈਠੀ ਆਂ ਮੈਂ ਵੀਰਿਆ ਵੇ, ਯਾਦ ਤੈਨੂੰ ਨਿੱਤ ਕਰਦੀ। ਬੈਠੀ ਦਿਲ ਨੂੰ ਮੈਂ ਦਿੰਨੀ ਆਂ ਤਸੱਲੀਆਂ, ਫੇਰ ਵੀ ਨਾ ਜਿੰਦ ਠਰਦੀ। ਆ ਕੇ ਮਿਲ ਜਾਵੇ ਛੇਤੀ ਛੋਟੀ ਭੈਣ ਨੂੰ, ਆ ਕੇ ਮਿਲ ਜਾਵੇ ਛੇਤੀ ਛੋਟੀ ਭੈਣ ਨੂੰ, ਤੇ ਗਲ ਨਾਲ ਲਾ ਲਈਂ ਵੀਰਿਆ। ਪਾ ਕੇ ਰੱਖੜੀ ਚਿੱਠੀ ਚ ਭੈਣ ਭੇਜਦੀ, ਤੂੰ ਗੁੱਟ ਤੇ ਸਜਾ ਲਈਂ ਵੀਰਿਆ ਹੈ, ਤੂੰ ਗੁੱਟ ਤੇ ਸਜਾ ਲਈਂ ਵੀਰਿਆ। Thank you so much and happy birthday again. Gift ਆਪਾਂ ਤੈਨੂੰ ਆ ਕੇ ਦੇ ਦੇਣਾ ਤੇ ਕੇਕ ਤੂੰ ਕੱਟ ਲਈਂ। <laughs> Bye bye.